ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਬੇਸ਼ਰਮੀ ਦੀਆਂ ਹੱਦਾਂ ਹੁੰਦੀਆਂ ਨੇ ਤੇ ਮਰਿਆਦਾ ਹੁੰਦੀ ਕਿਸੇ ਵੀ ਕੰਮ ਦੀ, ਲੇਕਿਨ ਮੱਲਾਂ ਵਾਲੇ ਦੀ ਜੇਕਰ ਗੱਲ ਕਰਦੇ ਆ ਤੇ ਨਾ ਤਾਂ ਇੱਥੇ ਕੋਈ ਕਿਸੇ ਨੂੰ ਸ਼ਰਮ ਹੈ ਤੇ ਨਾ ਹਯਾ ਤੇ ਨਾ ਕੋਈ ਹੈਗਾ ਕਿਸੇ ਨੂੰ ਵੀ ਅਸੀਂ ਕੋਈ ਕੰਮ ਮੱਲਾਂ ਵਾਲੇ ਦਾ ਕਰ ਦਈਏ, ਖਾਸ ਤੌਰ ਤੇ ਵਿਕਾਸ ਦਾ। ਆਹ ਤਸਵੀਰਾਂ ਤੁਸੀਂ ਮੱਲਾਂ ਵਾਲਾ ਜ਼ੀਰਾ ਰੋਡ ਦੀਆਂ ਦੇਖ ਸਕਦੇ ਜੇ। ਤਾਂ ਇਹ ਮੁੱਖ ਰੋਡ ਹੈਗਾ ਸਾਡੇ ਮੱਲਾਂ ਵਾਲੇ ਸ਼ਹਿਰ ਦਾ। ਤਾਂ ਇਹ ਜਿਹੜਾ ਅੱਗੇ ਜੀਰੇ ਨੂੰ ਜਾਂਦਾ, ਕਾਫੀ ਪਿੰਡਾਂ ਨੂੰ, ਕੁਹਾਲੇ ਨੂੰ, ਪੜਾਣੇ ਨੂੰ ਜਾਂਦਾ ਹੈਗਾ। ਕਾਫੀ ਬੱਚੇ ਜਿਹੜੇ ਇਸ ਸਕੂਲ ਤੇ, ਜੇਕਰ ਕਹਿ ਸਕਦੇ ਹਾਂ ਸੜਕ ਦੇ ਉੱਤੇ ਸਕੂਲ ਹੈ, ਸਰਕਾਰੀ ਸਕੂਲ, ਕਰੀਬ 1200-1500 ਬੱਚਾ ਪੜ੍ਹਦਾ ਤੇ ਬਿਜਲੀ ਘਰ ਹੈਗਾ। ਇਸ ਤੋਂ ਅੱਗੇ ਜਿਹੜੀ ਸਾਡੇ ਜਿਹੜੇ ਇਲਾਕੇ ਦੀ ਸਭ ਤੋਂ ਵੱਡੀ ਮੰਡੀ ਹੈਗੀ ਏ, ਅਨਾਜ ਮੰਡੀ ਹੈਗੀ ਏ। ਤਾਂ ਤਸਵੀਰਾਂ ਹੈਗੀਆਂ ਤਾਂ ਨਿਰਾ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਕਰੀਬ 4-5 ਫੁੱਟ ਜਿਹੜਾ ਖੱਡੇ ਮਾਰੇ ਹੋਏ ਆ। ਤੇ ਸਵਾ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ, ਸਾਡੇ ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ ਆਏ ਸੀ, ਮਹਾਂਵੀਰ ਸਿੰਘ ਸਾਡੇ ਜਿਹੜੇ ਪ੍ਰਧਾਨ ਨੇ ਨਗਰ ਕਮੇਟੀ ਦੇ ਇੱਥੋਂ, ਤੇ ਮਾਰਕੀਟ ਕਮੇਟੀ ਦੇ ਜਿਹੜੇ ਸਾਡੇ ਇੱਥੋਂ ਹੈਗੇ ਆ ਚੇਅਰਮੈਨ ਸਾਹਿਬ ਹੈਗੇ ਸਰਦਾਰ ਸੁਖਦੇਵ ਸਿੰਘ, ਉਹ ਵੀ ਆਏ ਸਨ। ਨਾ ਤਾਂ ਹੁਣ ਕਹੀਆਂ ਲੱਭੀਆਂ ਤੇ ਨਾ ਨਰੇਸ਼ ਕਟਾਰੀਆ ਹਲਕਾ ਵਿਧਾਇਕ ਲੱਭੇ ਆ ਤੇ ਨਾ ਮਹਾਂਵੀਰ ਸਿੰਘ ਲੱਭੇ ਆ ਤੇ ਨਾ ਉਹ ਕਹਿੰਦੇ ਆ ਵੀ ਮੰਡੀ ਬੋਰਡ ਨੂੰ ਜਿਹੜਾ ਮੰਡੀ ਬੋਰਡ ਦੀ ਇਹ ਸੜਕ ਸੀ ਤੇ ਅੱਗੋਂ PWD ਨੂੰ ਜਿਹੜਾ ਠੇਕਾ ਦੇ ਦਿੱਤਾ ਗਿਆ ਹੈ, ਲੇਕਿਨ ਹੁਣ ਕੋਈ ਵੀ ਪੱਲਾ ਫੜਾਉਣ ਦਾ ਜਿਹੜਾ ਇੱਥੇ ਨਾਂ ਨਹੀਂ ਲੈ ਰਿਹਾ ਹੈਗਾ। ਜੇਕਰ ਅਧਿਕਾਰੀਆਂ ਨੂੰ ਪੁੱਛਦੇ ਆ ਤਾਂ ਅਧਿਕਾਰੀ ਵੀ ਲਾਰੇ ਤੇ ਲਾਰਾ ਲਾ ਰਹੇ ਹੈਗੇ ਆ। ਤੇ ਜੇਕਰ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਦੂਜਾ ਹੈਗੇ ਆ, ਜਿਹੜੇ ਇੱਥੇ ਕੋਈ ਜ਼ਿੰਮੇਵਾਰ ਅਹੁਦੇਦਾਰ ਹੈਗੇ, ਉਹਨਾਂ ਨੂੰ ਪੁੱਛਿਆ ਜਾਂਦਾ ਤਾਂ ਉਹ ਵੀ ਕੋਈ ਵਾਅਦਾ ਜਿਹੜੇ ਹਾਂ ਨਾ ਨਹੀਂ ਕਰਦੇ ਹੈਗੇ। ਕਰੀਬ ਸਵਾ ਮਹੀਨਾ, ਡੇਢ ਮਹੀਨਾ ਹੋ ਗਿਆ, ਤਾਂ ਬਹਾਨੇ ਤੇ ਬਹਾਨਾ ਬਣਾਇਆ ਜਾ ਰਿਹਾ ਹੈਗਾ। ਲਗਾਤਾਰ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜਾ ਮੱਲਾਂ ਵਾਲੇ ਤੋਂ ਜੀਰਾ ਰੋਡ ਜਾਂਦਾ ਹੈਗਾ, ਤਸਵੀਰਾਂ ਤੁਹਾਡੇ ਨਾਲ ਵਿਖਾਈਆਂ ਤਾਂ ਬੱਚੇ ਵੀ ਲੰਘ ਰਹੇ ਹੈਗੇ ਆ, ਸਰਕਾਰੀ ਗੱਡੀਆਂ ਜਿਹੜੀਆਂ ਬੱਸਾਂ ਵੀ ਲੰਘ ਰਹੀਆਂ ਹੈਗੀਆਂ, ਰੋਡਵੇ ਦੀਆਂ ਬੱਸਾਂ, ਉਹ ਤੁਹਾਨੂੰ ਤਸਵੀਰਾਂ ਵਿਖਾਈਆਂ। ਇਸ ਸਰਕਾਰੀ ਸਕੂਲ ਦੇ ਬੱਚੇ ਹੈਗੇ, ਕਾਫੀ ਆਵਾਜਾਈ ਇਸ ਰੋਡ ਤੇ ਹੈਗੀ ਹੈ, ਲੇਕਿਨ ਅਸੀਂ ਰੌਲਾ ਪਾ ਲਿਆ, ਮੀਡੀਆ ਨੇ ਰੌਲਾ ਪਾ ਲਿਆ, ਲਗਾਤਾਰ ਜਿਹੜਾ PWD ਮਹਿਕਮੇ ਨਾਲ ਗੱਲਬਾਤ ਕੀਤੀ, ਉੱਥੋਂ ਦੇ ਅਫਸਰਾਂ ਨਾਲ ਗੱਲਬਾਤ ਕੀਤੀ, ਲੇਕਿਨ ਕੋਈ ਵਾਲੀ ਵਾਰਸ ਨਹੀਂ ਹੈਗਾ। ਇੱਥੋਂ ਦਾ ਸੀਵਰੇਜ ਸਿਸਟਮ, ਮੱਲਾਂ ਵਾਲੇ ਦੇ ਜਿੰਨੀਆਂ ਵੀ ਸੜਕਾਂ ਹੈਗੀਆਂ ਉਹਨਾਂ ਦਾ ਬੁਰਾ ਹਾਲ ਹੈਗਾ, ਬਹੁਤ ਬੁਰਾ ਹਾਲ ਹੈਗਾ। ਤੇ ਸਰਕਾਰ ਜਿਹੜੀ ਹੈਗੀ ਮੌਜੂਦਾ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈਗੀ, ਫਿਲਹਾਲ ਚੋਣ ਪ੍ਰਚਾਰ ਦੇ ਵਿੱਚ ਤਾਂ ਵਿਅਸਤ ਹੈਗੀ ਹੈ, ਲੇਕਿਨ ਉਹਨਾਂ ਨਾਲ ਆਪਣੇ ਹਲਕੇ ਦਾ ਕਹਿ ਸਕਦੇ ਹਾਂ, ਆਪਣੇ ਸ਼ਹਿਰ ਦਾ ਕੋਈ ਗੱਲਬਾਤ ਨਹੀਂ ਹੈਗੀ। ਆਖਰਕਾਰ ਸਾਨੂੰ ਅੱਜ ਆਪਣਾ ਜਿਹੜਾ ਕਹਿੰਦੇ ਵੀ ਫਰਜ਼ ਸਮਝਿਆ ਹੋਇਆ ਅਸੀਂ ਵੀਡੀਓ ਕਰ ਰਹੇ ਹੈਗੇ ਆ, ਤਾਂ ਕਿ ਸਾਨੂੰ ਦਰਦ ਹੈ ਕਿ ਸਾਡੇ ਇਲਾਕੇ ਦਾ ਜਿਹੜਾ ਸਾਡਾ ਪਿੰਡ ਹੈਗਾ, ਸ਼ਹਿਰ ਹੈਗਾ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤੇ ਬਾਕੀ ਗੱਲਬਾਤ ਵੀ ਕਰਾਂਗੇ। ਤਾਂ ਅਸੀਂ ਬੇਨਤੀ ਜ਼ਰੂਰ ਕਰਦੇ ਹਾਂ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਜੇ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਅਸੀਂ ਚਮਚਾਗਿਰੀ ਲੋੜ ਤੋਂ ਵੱਧ ਕਰਦੇ ਹਾਂ ਤੇ ਸਾਡੀ ਕੋਲੇ ਭਗਤੀ ਜ਼ਿਆਦਾ ਹੈਗੀ ਏ, ਜਿਹੜੇ ਸਾਡੇ ਅਸੀਂ ਕਾਜੂ ਬਦਾਮ ਖਾਣ 'ਚ ਜ਼ਿਆਦਾ ਵਿਅਸਤ ਰਹਿੰਦੇ ਹੈਗੇ ਆ। ਤਾਂ ਅਸੀਂ ਆਪਦੇ ਜਿਹੜੇ ਸਾਡੇ ਕੋਲ ਜ਼ਿੰਮੇਵਾਰ ਵਿਅਕਤੀ ਹੁੰਦੇ ਆ, ਅਫਸਰ ਹੁੰਦੇ ਆ, ਸਰਕਾਰਾਂ ਹੁੰਦੀਆਂ, ਉਹਨਾਂ ਨੂੰ ਕੋਈ ਗੱਲਬਾਤ ਨਹੀਂ ਕਰਦੇ ਹੈਗੇ, ਜਦੋਂ ਕੋਈ ਵਿਕਾਸ ਦੀ ਗੱਲ ਹੁੰਦੀ ਹੈ, ਜਦੋਂ ਕੋਈ ਲੋਕਾਂ ਦੇ ਭਲੇ ਦੀ ਗੱਲ ਹੁੰਦੀ ਹੈ। ਤਾਂ ਇਸ ਤੋਂ ਅੱਗੇ ਹੈਰਾਨੀ ਦੀ ਗੱਲ ਇਹ ਹੈਗੀ ਕਿ ਜਿੰਨੀ ਸਾਡੇ ਇੱਥੋਂ ਓਪੋਜੀਸ਼ਨ ਜਿਹੜੀਆਂ ਪਾਰਟੀਆਂ ਹੈਗੀਆਂ, ਓਪੋਜੀਸ਼ਨ ਪਾਰਟੀਆਂ ਦੇ ਨੁਮਾਇੰਦੇ ਹੈਗੇ ਆ, ਉਹ ਵੀ ਫਿਲਹਾਲ ਚੁੱਪ ਹੈਗੇ ਆ। ਕੋਈ ਰਾਜਨੀਤਿਕ ਧਿਰਾਂ ਹੈਗੀਆਂ, ਮੌਜੂਦਾ ਧਿਰ ਹੈਗੀ ਹੈ, ਇਸ ਤੋਂ ਅੱਗੇ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਹੈਗੀਆਂ ਤੇ ਕਿਤੇ ਨਾ ਕਿਤੇ ਸਾਡੇ ਜਿਹੜੇ ਪੱਤਰਕਾਰ ਭਾਈਚਾਰਾ ਹੈਗਾ, ਕਿਤੇ ਨਾ ਕਿਤੇ ਉਹ ਵੀ ਗੁੰਮਸੁੰਮ ਲੱਗ ਰਿਹਾ ਹੈਗਾ। ਕਰੀਬ ਸਵਾ ਮਹੀਨਾ, ਡੇਢ ਮਹੀਨਾ ਪਹਿਲਾਂ ਇਸ ਜਿਹੜਾ ਸੜਕ ਦਾ ਉਦਘਾਟਨ ਕੀਤਾ ਗਿਆ ਸੀ, ਐਮਐਲਏ ਨਰੇਸ਼ ਕਟਾਰੀਆ ਵੀ ਆਏ ਸਨ, ਇੱਥੋਂ ਦੇ ਲੋਕਲ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਉਹ ਵੀ ਆਏ ਸਨ, ਤਾਂ ਸਾਰੇ ਜਿਹੜੇ ਜ਼ਿੰਮੇਵਾਰ ਵਿਅਕਤੀ ਖੜੇ ਸਨ। ਲੇਕਿਨ ਹੁਣ ਸਵਾ ਮਹੀਨੇ, ਡੇਢ ਮਹੀਨਾ ਹੋ ਗਿਆ, ਲਗਾਤਾਰ ਇਸ ਸੜਕ ਦਾ ਕੋਈ ਜਿਹੜਾ ਵਾਲੀ ਵਾਰਸ ਨਹੀਂ ਬਣ ਰਿਹਾ ਹੈਗਾ। ਸੋ ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਕਿਹੜਾ ਪਿੰਡ ਬਾਈ ਜੀ?
ਧਰਮਪੁਰਾ।
ਧਰਮਪੁਰਾ ਜੀ।
ਹਾਂਜੀ।
ਤੇ ਬੱਚੇ ਛੱਡਣ ਆਉਂਦੇ ਸਕੂਲ ਦੇ ਵਿੱਚ?
ਹਾਂਜੀ।
ਕੀ ਹਾਲਾਤ ਸੜਕ ਦੇ ਬਾਈ?
ਸੜਕ ਦੇ ਤਾਂ ਬਹੁਤ ਬੁਰੇ ਹਾਲ ਨੇ, ਪੱਟੀ ਹੋਈ ਸੜਕ ਅੱਜ ਮਹੀਨਾ ਡੇਢ ਹੋ ਗਿਆ ਹੈ।
ਅੱਛਾ ਜੀ।
ਬਾਰਿਸ਼ਾਂ ਕਰਕੇ ਬੁਰੇ ਹਾਲ ਨੇ, ਜਵਾਕਾਂ ਨੂੰ ਨਾ ਜਵਾਕ ਤੁਰ ਕੇ ਜਾਣ ਜੋਗੇ, ਨਾ ਜਵਾਕਾਂ ਨੂੰ ਛੁੱਟੀ ਕਰਾਉਣੀ ਪੈਂਦੀ।
ਠੀਕ ਹੈ ਜੀ।
ਹਾਂਜੀ, ਬਾਕੀ ਦੇਖੋ ਹੁਣ ਅੱਗੇ ਕੀ ਕਰਦੇ ਨੇ, ਪੱਟੀ ਤਾਂ ਹੋਈ ਹੈ, ਬਣਾਉਂਦੇ ਨੇ ਕਿ ਨਹੀਂ ਬਣਾਉਂਦੇ, ਕਾਫੀ ਟਾਈਮ ਹੋ ਚੁੱਕਾ।
ਕਾਫੀ ਟਾਈਮ ਹੋ ਗਿਆ ਜੀ।
ਹਾਂਜੀ।
ਹਲਕਾ ਵਿਧਾਇਕ ਨਰੇਸ਼ ਕਟਾਰੀਆ ਵੀ ਪਹੁੰਚੇ ਸਨ ਉਦੋਂ ਤਾਂ।
ਹਾਂਜੀ।
ਲੇਕਿਨ ਹੁਣ ਕੋਈ ਦਿਸ ਨਹੀਂ ਰਿਹਾ ਜੀ।
ਹਾਂ, ਨਰੇਸ਼ ਕਟਾਰੀਆ ਜੀ ਦੇਖੋ ਸੜਕ ਦਾ ਅੱਜ ਤੱਕ ਆਉਂਦੇ ਨੇ, ਬਾਜ਼ਾਰ ਚ ਆਉਂਦੇ ਨੇ, ਇੱਧਰ ਘੱਟ ਆਉਂਦੇ ਨੇ ਜੀ।
ਘੱਟ ਆਉਂਦੇ, ਹਾਂ।
ਠੀਕ ਹੈ ਜੀ, ਹੁਣ ਅਸੀਂ ਆਈ ਦਾ ਸਾਨੂੰ ਤਾਂ ਰੋਜ਼ ਦਾ ਪਤਾ ਵੀ ਕਿਵੇਂ ਜਾਂ ਲੰਘੀ ਦਾ ਕਿਵੇਂ ਨਹੀਂ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਕੀ ਮੰਗ ਕਰਦੇ ਬਾਈ ਜੀ ਹੁਣ?
ਹਾਂਜੀ।
ਮੰਗ ਕੀ?
ਅਸੀਂ ਤਾਂ ਕਹਿੰਦੇ ਸੜਕ ਬਣ ਜਾਵੇ ਤਾਂ ਵਧੀਆ, ਚੱਲ ਸੁੱਖ ਹੋ ਜਾਊਗਾ ਜਵਾਕਾਂ ਨੂੰ।
ਠੀਕ
ਠੀਕ ਹੈ ਜੀ, ਬਾਕੀ ਇਹ ਸੜਕ ਕੀ ਪਤਾ ਕਦੋਂ ਬਣਾਉਂਦੇ ਨੇ, ਕਦੋਂ ਨਹੀਂ।
ਕਦੋਂ ਬਣਾਉਂਦੇ ਆ।
ਹਾਂਜੀ।
ਪੱਟ ਕੇ ਹੋਰ ਵੀ ਡੰਡ ਲਾਤੀ ਬਾਈ ਜੀ।
ਬਾਈ ਜੀ, ਚਿੱਕੜ ਬਹੁਤ ਬੁਰਾ ਹਾਲ, ਮੀਂਹ ਪੈਂਦਾ, ਜਵਾਕ ਘਰੇ ਬਹਾਣੇ ਪੈਂਦੇ ਨੇ, ਛੁੱਟੀ ਕਰਾਉਣੀ ਪੈਂਦੀ ਜਵਾਕਾਂ ਨੂੰ। ਹਾਂਜੀ, ਬਾਕੀ ਜੇ ਬਣ ਜਾਵੇ, ਦੇਖੋ ਕਦੋਂ ਬਣਾਉਂਦੇ ਨੇ ਕਦੋਂ ਨਹੀਂ, ਕੋਈ ਪਤਾ ਨਹੀਂ ਹੈਗਾ। ਵੱਟ ਤਾਂ ਦਿੱਤੀ ਇਹਨਾਂ ਨੇ, ਕੀ ਪਤਾ ਕਦੋਂ ਬਣਾਉਂਦੇ ਨੇ ਜੀ।
ਠੀਕ ਹੈ ਜੀ। ਪਿੰਡ ਕਿਹੜਾ ਦੱਸਿਆ ਸੀਗਾ?
ਧਰਮਪੁਰਾ ਜੀ।
ਨਾਂ ਕੀ ਦੱਸਿਆ ਸੀ?
ਸਤਨਾਮ ਸਿੰਘ।
ਸਤਨਾਮ ਸਿੰਘ, ਠੀਕ ਹੈ ਬਾਈ ਜੀ, ਓਕੇ।
ਸਰ, ਇਹ ਸਗੋਂ ਉਹਦੇ ਨਾਲੋਂ ਪਹਿਲਾਂ ਹੀ ਬਿਹਤਰੀ ਸਹੀ ਸੀ ਜੀ।
ਹਾਂਜੀ।
ਜਿੰਨਾ ਕੁ ਹੈਗਾ ਸੀ, ਚਲੋ ਰਸਤਾ ਤਾਂ ਸਹੀ ਸੀ। ਹੁਣ ਇੱਥੇ ਬਾਰਿਸ਼ ਮਾੜੀ ਮੋਟੀ ਪੈ ਜਾਂਦੀ ਤੇ ਬਹੁਤ ਬੁਰਾ ਹਾਲ ਹੋ ਜਾਂਦਾ ਜੀ।
ਠੀਕ ਹੈ।
ਹਾਂਜੀ, ਲੰਘਣ ਨੂੰ ਰਾਹ ਨਹੀਂ ਰਹਿੰਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਸੁਣਨ ਵਾਲੇ ਨੇ ਇਹ, ਮਤਲਬ ਸਰਕਾਰ ਨੂੰ ਇਹ ਬੇਨਤੀ ਕਰਦੇ ਹੋ ਕਿ ਸੜਕ ਜਲਦ
ਬੇਨਤੀ ਕਰਦੇ ਆ ਕਿ ਵੀ ਇਹਨੂੰ ਜਲਦ ਤੋਂ ਜਲਦ ਕੰਪਲੀਟ ਕੀਤਾ ਜਾਵੇ।
ਠੀਕ ਹੈ ਜੀ।
ਹਾਂਜੀ।
ਤੇ ਇਹ ਬਹਾਨੇਬਾਜ਼ੀ ਬਹੁਤ ਹੋ ਰਹੀ ਹੈ ਜੀ ਬਾਈ ਜੀ, ਕਹਿੰਦੇ ਕਦੀ ਕਦੀ ਕੁਛ ਕਹਿ ਰਹੇ, ਕਦੀ ਕੁਛ ਕਹਿ ਰਹੇ, ਉਹਦੇ ਬਾਰੇ?
ਹਾਂਜੀ, ਕਈ ਵਾਰੀ ਇਹ ਸਾਨੂੰ ਪਤਾ ਲੱਗਾ ਕਿ ਵੀ ਜੇਸੀਬੀ ਜਿਹੜੀ ਲੱਗੀ ਸੀ ਉਹ ਖਰਾਬ ਹੋ ਗਈ ਹੈ ਜੀ, ਕੁਛ ਵੀ ਤੇ ਕੁਝ ਸਮਝ ਨਹੀਂ ਆਉਂਦੀ।
ਮੈਂ ਸੁਣਿਆ ਕਹੀਆਂ ਵੀ ਗਵਾਚ ਗਈਆਂ, ਬੱਠਲ ਵੀ ਗਵਾਚ ਗਏ ਜਿਹੜੇ ਐਮਐਲਏ ਸਾਹਿਬ ਇੱਥੇ ਟੱਕ ਲਾ ਕੇ ਗਏ ਸੀ।
ਕਹੀਆਂ ਵੀ ਗਵਾਚ ਗਈਆਂ, ਬੱਠਲ ਵੀ ਗਵਾਚ ਗਏ, ਸਾਰਾ ਕੁਝ ਹੀ ਗਵਾਚ ਗਿਆ ਜੀ।
ਤੇ ਜਿਹੜੇ ਐਮਐਲਏ ਵਿਧਾਇਕ ਨੇ ਜਿਹੜੇ ਇੱਥੋਂ ਲੋਕਲ ਨੇ, ਉਹ ਚੋਣਾਂ 'ਚ ਗਵਾਚ ਗਏ ਤੇ ਚੋਣਾਂ 'ਚ ਪ੍ਰਚਾਰ ਕਰਨ ਚਲੇ ਗਏ ਜੀ।
ਬਸ ਉਹ ਚੋਣਾਂ ਚੂਣਾਂ 'ਚ ਹੀ ਲੱਗੇ ਪਏ ਨੇ ਜੀ।
ਲੱਗੇ ਜੀ।
ਹਾਂਜੀ, ਤੇ ਸੜਕ ਦਾ ਬੁਰਾ ਹਾਲ, ਇਹਦੇ ਨਾਲੋਂ ਨਾ ਹੀ ਪੱਟਦੇ ਚੰਗਾ ਸੀ। ਹਾਂਜੀ।
ਰੋਜ਼ਾਨਾ ਇੱਥੇ ਆਉਂਦੇ ਹੋ ਮਾਰਕੀਟ ਦੇ ਵਿੱਚ?
ਦੁਕਾਨ ਆਪਣੀ ਆਵੇ ਸਾਹਮਣੇ।
ਅੱਛਾ ਜੀ।
ਹਾਂਜੀ।
ਤੇ ਕੀ ਹਾਲਾਤ ਬਾਈ ਜੀ?
ਤੁਹਾਡੇ ਸਾਹਮਣੇ ਜੀ, ਭਰੇ ਪਏ ਟੋਇਆਂ ਨਾਲ ਕੰਮ।
ਠੀਕ ਹੈ ਜੀ।
ਰੋਜ਼ ਲੰਘੀ ਦਾ, ਬੁਰੇ ਹਾਲ ਆ। ਨਾ ਆ ਹੋਵੇ ਨਾ ਜਾ ਹੋਵੇ।
ਪ੍ਰਬੰਧ ਵਾਲੇ ਬੇਸ਼ਰਮ ਹੋ ਗਏ ਜੀ, ਪ੍ਰਬੰਧ ਕਰਨ ਵਾਲੇ ਜੀ।
ਪੂਰੇ ਬੇਸ਼ਰਮ ਜੀ, ਪੂਰੇ।
ਠੀਕ ਹੈ ਜੀ।
ਹਾਂਜੀ।
ਨਾ ਸੀਵਰੇਜ ਤੇ ਨਾ ਸੜਕਾਂ।
ਕੁਛ ਵੀ ਨਹੀਂ ਜੀ।
ਨਾ ਸਫਾਈ ਜੀ।
ਪੱਟ ਕੇ ਰੱਖਤੀ ਆ, ਨਾ ਬਣਾਉਂਦੇ ਆ।
ਬਣਾਉਂਦੇ ਬਿਲਕੁਲ ਜੀ। ਬਹਾਨਾ ਮਾਰੀ ਜਾਂਦੇ ਜੀ, ਕਹਿੰਦੇ ਸੀਜ਼ਨ ਆ ਗਿਆ ਜੀ, ਉਹ ਹੋ ਗਿਆ ਜੀ, ਉਹ ਹੋ ਗਿਆ ਜੀ।
ਸਾਰਾ ਸੀਜ਼ਨ ਲੰਘ ਗਿਆ ਇਦਾਂ ਦੀ।
ਹਾਂ ਬਿਲਕੁਲ ਜੀ, ਸੀਜ਼ਨ ਨੂੰ ਵੀ 20 ਦਿਨ ਹੋ ਗਏ ਜੀ, ਮਹੀਨਾ ਲੰਘ ਗਿਆ।
ਘੱਟੇ ਜੀ ਲੰਘ ਗਿਆ ਸਾਰਾ ਸੀਜ਼ਨ।
ਠੀਕ ਹੈ ਜੀ। ਬਾਈ ਨਾਂ ਕੀ ਜੀ?
ਰਾਜਵਿੰਦਰ ਜੀ।
ਰਾਜਵਿੰਦਰ ਸਿੰਘ ਜੀ।
ਹਾਂਜੀ।
ਕੀ ਬੇਨਤੀ ਕੀ ਕਰਦੇ ਬਾਈ ਜੀ?
ਇਹ ਬਣਾਈ ਜਾਵੇ ਜੀ, ਲਾਂਘਾ ਟਾਪਾ ਰੋਜ਼ ਦਾ ਆਉਣਾ ਜਾਣਾ ਅਸੀਂ।
ਬਹੁਤ ਔਖਾ ਜੀ।
ਬਹੁਤ ਔਖਾ, ਬਹੁਤ ਔਖਾ।
ਦੂਜੀਆਂ ਸੜਕਾਂ ਦਾ ਵੀ ਬਹੁਤ ਬੁਰਾ ਹਾਲ ਹੈ, ਆਪਣੀ ਸਿਰਫ ਇੱਕ ਸੜਕ ਹੀ ਜਿਹੜੀ ਠੀਕ ਹੈ, ਬਾਕੀ ਹਾਂਜੀ।
ਸਾਡੇ ਪਿੰਡ ਦਾ ਇਹੀ ਹਾਲ ਆ ਜੀ। ਭਾਗੋ ਕਹਿੰਦਾ ਗਾ।
ਠੀਕ ਹੈ ਜੀ।
ਟੋਏ ਹੀ ਟੋਏ ਨੇ।
ਠੀਕ ਹੈ ਜੀ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਤੁਸੀਂ ਤਸਵੀਰਾਂ ਦੇਖ ਸਕਦੇ ਜੇ। ਇਹ ਮੱਲਾਂ ਵਾਲੀ ਸਾਈਡ ਤੋਂ ਇੱਧਰ, ਇਹ ਜੀਰਾ ਸਾਈਡ ਹੈ, ਤਾਂ ਮੱਲਾਂ ਵਾਲੀ ਸਾਈਡ ਜਿਹੜਾ ਪਿੱਛੇ ਫਾਟਕ ਹੈ ਤੇ ਸਟੇਸ਼ਨ ਹੈਗਾ, ਕਾਫੀ ਜਿਹੜਾ ਵਿਅਸਤ ਰੋਡ ਕਹਿ ਸਕਦੇ ਹਾਂ, ਕਾਫੀ ਆਵਾਜਾਈ ਤੁਸੀਂ ਤਸਵੀਰਾਂ ਦੇ ਵਿੱਚ ਲਗਾਤਾਰ ਦੇਖ ਸਕਦੇ ਜੀ। ਤਾਂ ਅਸੀਂ ਬੇਨਤੀ ਇਹ ਕਰਾਂਗੇ ਇਸ ਵੀਡੀਓ ਦੇ ਜ਼ਰੀਏ ਕਿ ਵੱਧ ਤੋਂ ਵੱਧ ਜਿਹੜਾ ਜਲਦੀ ਤੋਂ ਜਲਦੀ ਜਿਹੜੀ ਸੜਕ ਬਣਾਈ ਜਾਵੇ, ਕਿਉਂਕਿ ਵੱਡੀ ਸਮੱਸਿਆ ਹੈਗੀ ਸਾਡੇ ਰਾਹਗੀਰਾਂ ਵਾਸਤੇ। ਕਾਫੀ ਜਿਹੜਾ ਇੱਥੇ ਜਿਹੜਾ ਵੱਡੀ ਟ੍ਰੈਫਿਕ ਹੈਗੀ ਹੈ, ਵੱਡੀ ਆਵਾਜਾਈ ਹੈਗੀ ਹੈ। ਤਾਂ ਜੀਰੇ ਰੋਡ ਤੋਂ ਅੱਗੇ ਘੁਆਲਾ, ਪੜਾਣਾ, ਤਾਂ ਇੱਧਰ ਇਹ ਗੱਲ ਕਰਦੇ ਆ ਪੂਰਾ ਮੱਲਾਂ ਵਾਲੇ ਰਕਬੇ ਨੂੰ ਜਿਹੜਾ ਇੱਥੇ ਅੱਗੇ ਵੀ ਅਸੀਂ ਗੱਲ ਕੀਤੀ ਹੈਗੀ, ਸਕੂਲ ਹੈਗੇ ਆ, ਮੰਡੀ ਹੈਗੀ ਹੈ ਜਾਂ ਬਿਜਲੀ ਘਰ ਹੈਗਾ, ਤਾਂ ਮੇਨ ਜਿਹੜੇ ਮੁੱਖ ਜਿਹੜੇ ਸਰਕਾਰੀ ਦਫ਼ਤਰ ਹੈਗੇ ਕਹਿ ਸਕਦੇ ਆ ਇਸ ਰੋਡ ਤੇ ਹੈਗੇ ਆ। ਤਾਂ ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਨਾਲ ਵਿਖਾ ਸਕਦੇ ਆ। ਇਹ ਸਰਕਾਰੀ ਸਕੂਲ ਦੇ ਬੱਚੇ ਆ, ਤਾਂ ਪਿੱਛੇ ਜਿਹੜਾ ਤੁਸੀਂ ਗੱਡੀਆਂ ਵੀ ਦੇਖ ਸਕਦੇ, ਗੱਡੀਆਂ ਆ ਰਹੀਆਂ। ਤਾਂ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਪੇਜ ਸਾਡੀ ਧਰਤੀ ਸਾਡੇ ਲੋਕ, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।